ਗੱਲ ਕਰਨਾ ਚਾਹੂੰਗੀ ਜੀ ਸਰਦਾਰ ਸੋਹੀ ਹੋਣਾਂ ਨਾਲ, ਕਿ ਉਹ ਤੁਹਾਡਾ ਜਿਹੜਾ ਕਰੀਅਰ ਹੈ, ਬਹੁਤ ਡੈਕੇਡਸ ਤੱਕ ਮੈਨੂੰ ਲੱਗਦਾ ਹੈ ਕਿ ਉਹ ਇੰਨਾ ਲੰਬਾ ਕਰੀਅਰ ਹੈ ਤੁਹਾਡਾ, ਇੰਨੀਆਂ ਸਾਰੀਆਂ ਫਿਲਮਾਂ ਦੇ ਵਿੱਚ ਕੰਮ ਕੀਤਾ ਹੈ, ਪਰ ਇੱਥੇ ਕਿਉਂਕਿ ਇੰਨੀਆਂ ਗੱਲਾਂ ਮੈਂ ਹੁਣ ਸੈੱਟ ਦੇ ਬਾਰੇ ਸੁਣ ਲਈਆਂ, ਇਹ ਵੀ ਸੁਣ ਲਿਆ ਕਿ ਬਹੁਤ ਛੇਤੀ ਫਿਲਮ ਬਣ ਗਈ, ਇਸ ਸੈੱਟ ਤੇ ਕੀ ਵੱਖਰਾ ਮਾਹੌਲ ਸੀ?
Thank you, thank you very much. ਕੋਈ ਟੈਨਸ਼ਨ ਨਹੀਂ ਜੀ ਮੈਨੂੰ ਇਸ ਵੇਲੇ। ਮੈਂ ਇੰਨੀ ਵੱਡੀ ਸਟਾਰ ਕਾਸਟ ਦੇ ਦਰਮਿਆਨ ਬੈਠਾ। ਗਿੱਪੀ ਗਰੇਵਾਲ ਜੀ ਬੈਠੇ ਨੇ ਆਪਣਾ ਇੱਧਰ।
ਐਮੀ ਜੀ।
ਐਮੀ ਭਾਜੀ ਬੈਠੇ ਨੇ। ਨਹੀਂ, ਮੇਰੇ ਵਾਸਤੇ ਸਾਰੇ ਵੱਡੇ ਹੋ, ਸਟਾਰ ਵੱਡੇ ਹੁੰਦੇ ਨੇ ਹਮੇਸ਼ਾ ਹੀ। ਤੇ ਹਾਏ ਰੱਬਾ। Thank you, thank you very much. ਦੋ ਬੀਬੀਆਂ ਬੈਠੀਆਂ ਨੇ, ਨਿਮਰਤ ਖਹਿਰਾ ਔਰ ਸਰਗੁਣ।
ਸਰਗੁਣ।
ਸਰਗੁਣ, ਮੈਂ ਸੁਖਮਨੀ ਸਾਹਿਬ ਦਾ ਡੇਲੀ ਪਾਠ ਕਰਦਾ, ਪਤਾ ਨਹੀਂ ਕਿੰਨੀ ਵਾਰੀ ਸਰਗੁਣ ਆਉਂਦਾ ਉਹਦੇ 'ਚ। ਤੇ ਪਰਮਾਤਮਾ ਦੀ ਤੇਰੇ ਤੇ ਬਹੁਤ ਕਿਰਪਾ ਹੈ, ਇਦਾਂ ਹੀ ਕਿਰਪਾ ਬਣਾਈ ਰੱਖੇ। ਡਾਇਰੈਕਟਰ ਸਾਹਿਬ, ਮੇਰੇ ਤੁਹਾਡੇ ਵਾਲੀ ਫਿਲਮ ਦਾ ਡਾਇਲੌਗ ਅੱਜ ਤੱਕ ਯਾਦ ਹੈ। ਮੈਂ ਉਹਦੀ ਬੜੀਆਂ ਤਾੜੀਆਂ ਵਜਵਾਈਆਂ ਨੇ ਉਹਦੇ ਤੇ। ਜਦੋਂ ਮੈਂ ਸਟੇਜ ਤੇ ਜਾਂਦਾ, ਹੋਰ ਡਾਇਲੌਗ ਮੇਰੇ ਯਾਦ ਨਹੀਂ ਹੁੰਦੇ ਨਵੀਂ, ਇੱਕ ਪਹਿਲੀ ਫਿਲਮ ਦੇ ਡਾਇਲੌਗ ਯਾਦ ਰਹਿੰਦੇ ਨੇ। ਇਹ ਮੇਰੀ ਪਹਿਲੀ ਹੋ ਗਈ ਸੀ, ਵਿੱਚ ਗੈਪ ਬੜਾ ਵੱਡਾ ਆ ਗਿਆ ਸੀ ਲੌਂਗ ਦਾ ਲਿਸ਼ਕਾਰਾ ਤੋਂ ਬਾਅਦ। ਫਿਰ ਜਿਹਨੇ ਮੇਰਾ ਦਿਲ ਲੁੱਟਿਆ, ਉਹ ਮੇਰੀ ਪਹਿਲੀ ਫਿਲਮ ਬਣ ਗਈ, ਕਿਉਂ ਉਹ ਤੋਂ ਬਾਅਦ ਵਿੱਚ ਵੀ ਮੈਂ ਦੋ ਚਾਰ ਫਿਲਮਾਂ ਕੀਤੀਆਂ, ਪਰ ਉਹ ਉਦੋਂ ਪੰਜਾਬੀ ਸਿਨੇਮਾ ਨੇ ਉਹ ਲੈਅ ਨਹੀਂ ਸੀ ਫੜੀ ਜਿਹੜੀ ਇਸ ਤੋਂ ਬਾਅਦ ਫੜੀ, ਤੁਹਾਡੇ ਵਾਲੀ ਫਿਲਮ ਤੋਂ ਬਾਅਦ। ਉਹਦੇ 'ਚ ਜਦੋਂ ਵੀ ਮੈਂ ਸਟੇਜ ਤੇ ਚੜ੍ਹਦਾ, ਐਂ ਕਿਵੇਂ ਲੰਘ ਜੂ ਖੇਤਾਂ ਚੋਂ ਪਾਣੀ, ਨੱਕਾ ਮੋੜ ਕੇ ਦਿਖਾ ਜੇ ਕਹੀ ਨਾਲ ਗਾਟਾ ਨਾ ਲਾਹ ਦਿਆਂ। ਅੱਜ ਤੱਕ, ਅੱਜ ਤੱਕ ਪਾਪੂਲਰ ਹੈ। ਔਰ ਖਾਸ ਤੌਰ ਤੇ ਸਾਡੀ ਜਿਹੜੀ ਕਿਸਾਨੀ ਹੈ, ਜਿਹੜੇ ਜੱਟ ਜ਼ਿਮੀਂਦਾਰਾਂ ਦੇ ਮੁੰਡੇ ਨੇ, ਜਿਹੜੇ ਸਿੱਖਾਂ ਦੇ ਮੁੰਡੇ ਨੇ, ਉਹ ਇਸ ਡਾਇਲੌਗ ਨੂੰ ਇੰਨਾ ਪਿਆਰ ਕਰਦੇ ਆ, ਕਮਾਲ ਹੈ, ਰਹੇ ਰੱਬ ਦਾ ਨਾਂ। ਔਰ